ਭਾਈ ਮਨੋਂ ਦਾ ਮੈਂ ਵੀ ਸਕੂਲ ਜਾਂਦਾ ਮਤਲਬ ਰੋ ਕੇ ਜਾਂਦਾ ਮੈਂ ਰੋਜ਼ ਇੰਨਾ ਮੈਂ ਕਦੇ ਵੀ ਨਹੀਂ ਰੋਇਆ ਜਿੰਨਾ ਮੈਂ ਸਕੂਲ ਜਾਂਦਾ ਰੋਇਆ ਮੈਂ ਵੀ ਸਵੇਰੇ ਪਿਆ ਮਤਲਬ ਜਦੋਂ ਜਵਾਕ ਹੁੰਨੇ ਆਪਾਂ ਵੀ 5 ਵਜੇ ਜਦੋਂ ਮਾਤਾ-ਪਿਤਾ ਨੂੰ 5 ਵਜੇ ਉਠਾ ਕੇ ਤਿਆਰ ਕਰਨ ਲੱਗੀ ਵੀ ਪੱਕੀ ਆਲਾਰਮ ਹੀ ਲਾ ਦਿੰਦਾ ਦਿਮਾਗ ਵੀ 5 ਵਜੇ ਆਪੇ ਅੱਖ ਖੁੱਲ ਜਾਂਦੀ ਆ ਮੇਰੀ ਵੀ 5 ਵਜੇ ਅੱਖ ਖੁੱਲਹੀ ਉਹ ਵੀ ਚੱਲ ਵੀ ਕਲਾਸੀਆਂ ਚੱਕਦੇ ਕਾ ਮੈਂ ਸਟਾਰਟ ਕਰਦੇ ਰੋਣ ਵਾਲਾ ਮੈਂ ਲੱਗਾ ਰੋਣਾ ਮੇਰਾ ਸਿਰ ਦੁਖਦਾ ਮੈਂ ਨਹੀਂ ਜਾਣ ਪਈ ਨਹੀਂ ਆਣਾ ਭਾਈ ਮੇਰੀ ਮਾਤਾ ਆਈ ਮੇਰੀ ਮਾਤਾ ਆ ਕੇ ਕਹਿੰਦੀ ਕਹਿੰਦੀ ਪੁੱਤ ਉੱਠ ਇਹ ਤਿਆਰ ਹੋ ਜਾ ਤੇ ਮੈਂ ਕਹਾ ਮੈਂ ਨਹੀਂ ਜਾਣਾ ਇੰਨੇ ਨੂੰ ਬਾਈ ਮੇਰੀ ਮਾਤਾ ਚਲ ਗਈ ਮੈਂ ਫੇਰ ਉਹ ਮੈਂ ਇੱਕ ਬੰਦਾ ਆਇਆ ਬਾਈ ਮੈਂ ਉੱਤੋਂ ਐ ਖੇਸ ਨਟ ਕੇ ਬੈ ਸੀ ਮਤਲਬ ਚਾਦਰ ਲੇਤੀ ਵੀ ਮੈਂ ਚਾਦਰ ਲੈ ਕੇ ਰੂ ਰੇ ਇੱਕ ਬੰਦਾ ਆਇਆ ਉਹ ਆ ਕੇ ਜੈਲਾ ਰਾਇਆ ਉਹ ਵੀ ਅਗਲਾ ਕਹੇਗਾ ਮੈਂ ਤਾਂ ਸਕੂਲ ਵਿੱਚ ਛੇੜੁੰਦਾ ਮੈਂ ਕਹਾ ਵੱਡਾ ਸਾਰਾ ਧੰਦਾ ਕਰਨਾ ਪੜਾ ਗਿਆ ਮੈਂ ਕਹਾ ਇਹਨੂੰ ਕਿਹੜੀ ਛੁੱਟੀ ਜਾਂਦੀ ਆ ਮੈਂ ਬਾਈ ਮਾੜੀ ਜਿਹੀ ਐ ਚਾਦਰ ਜੀ ਲਾ ਕੇ ਦੇਖ ਮੈਂ ਯਾਰ ਤਾਇਆ ਕਾ ਤਰ ਰੋਈ ਜਾਂਦਾ ਮੇਰਾ ਰੋਂਦਾਰ ਹੋਈ ਜਾਣਦੇ ਆਪਾਂ ਆਪਦਾ ਕੰਮ ਚਾਲੂ ਰੱਖ ਭੈਣ ਛੁੱਟੀ ਕੈਨਸਲ ਹੋ ਜੂਗੀ ਆਪਣੀ ਮੈਂ ਵੀ ਫੇਰ ਜਾ ਕੇ ਰੋਣਾ ਮੇਰੀ ਮਾਤਾ ਆਈ ਮਾਤਾ ਕਹਿੰਦੀ ਰੋਣਾ ਹਟ ਜਾ ਦਾਦਾ ਪੂਰਾ ਹੋ ਗਿਆ ਤੇ ਛੁੱਟੀ ਐਪਲੀਕੇਸ਼ਨ ਲੇਦੇ ਆਪਾਂ ਲਿਖਤੀ ਉਹਦੀ ਜੀ ਐਪਲੀਕੇਸ਼ਨ ਲਗੀ